ਤੇਰੇ ਪੜੇ ਲਿਖੇ ਨਾਲੋਂ ਹਜ਼ਾਰਾਂ ਅਨਪੜ ਚੰਗੇ। ਇਹ ਤੁਸੀਂ ਹਕਟਰੀ ਮੇਰੇ ਕੋਲ ਆ ਕੇ ਬੋਗੇ ਨਾ। ਤੇ ਕਬੀਰ ਜੀ ਕਬੀਰ ਜੀ ਕਹਿੰਦੇ ਕਬੀਰ ਸਾਖਤ ਸੰਗ ਨਾ ਕੀਜੀਏ ਦੂਰੇ ਜਾਈਏ ਭਾਗ। ਸਾਖਤ ਬੰਦਿਆ ਕਿ ਸਾਖਤ ਕਹਿਆ ਬੁਰੇ ਬੰਦੇ ਨੂੰ। ਤੂੰ ਕਹਿੰਦਾ ਤੇਰੇ ਕੋਲ ਆ ਕੇ ਬੈਠਾ ਮੈਂ। ਕਬੀਰ ਜੀ ਕਹਿੰਦੇ ਸਾਖਤ ਠੀਕ ਹੈ ਕਬੀਰ ਸਾਖਤ ਸੰਗ ਨਾ ਕੀਜੀਏ ਦੂਰੇ ਜਾਈਏ ਭਾਗ। ਸਾਖਤ ਤੇ ਸੂਕਰ ਭਲਾ ਰੱਖੇ ਆਛਾ گاਉਂ। ਕਬੀਰ ਜੀ ਕਹਿੰਦੇ ਸਾਖਤ ਬੰਦੇ ਨਾਲੋਂ ਬੁਰੇ ਬੰਦੇ ਨਾਲੋਂ ਸੂਰ ਚੰਗਾ ਜਿਹੜਾ ਗੰਦਗੀ ਖਾ ਕੇ ਆਪਣੇ ਸ਼ਹਿਰ ਨੂੰ ਸਾਫ਼ ਰੱਖਦਾ ਤੇ ਤੂੰ ਕਹਿਣਾ ਮੈਂ ਤੇਰੇ ਕੋਲ ਆ ਕੇ ਬੈਠਾ ਹੈਲੋ ਵਾਹਿਗੁਰੂ ਜੀ ਘਾਲਤਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਜੱਜੀ ਦਾ ਖਾਲਸਾ ਵੈਗੱਜੀ ਦੀ ਫਤਿਹ ਜੀ ਤੁੰਜੀ ਚਰਨ ਲਖਾਰੀ ਬੋਲਦਾ ਜੀ ਹਾਂਜੀ ਹਾਂਜੀ ਅਵੀਰ ਗਰਮੀਤ ਸਿੰਘ ਬੋਲਦਾ ਮੈਂ ਚਾਨੀਆਂਪਿੰਡ ਤੋਂ ਹਾਂਜੀ ਹਾਂਜੀ ਹੋਰ ਸੜਾ ਉਹ ਸੇਤਾ ਕਰਪੁਰਵਾਦ ਸਾਹਿਬ ਠੀਕ ਠਾਕ ਜੀ ਹਾਂਜੀ ਹਾਂਜੀ ਬਹੁਤ ਵਧੀਆ ਤੁਸੀਂ ਸਲਾਮ ਸਰਪਾ ਗੁਰੂ ਪਾਤਸ਼ਾਹ ਜੀ ਦੀ ਹਾਂ ਜੀ ਹਾਂ ਜੀ ਤੇ ਹੈ ਤੁਹਾਡੇ ਕੋਲ 2-4 ਮਿੰਟ ਜੀ ਮੈਂ ਤੁਹਾਡੇ ਨਾਲ ਇੱਕ ਛੋਟੀ ਜੀ ਗੱਲ ਕਰਨੀ ਸੀ ਹਾਂ ਜੀ ਹਾਂ ਜੀ ਕੋਈ ਗੱਲ ਨਹੀਂ ਤੇ ਜੀ ਮੈਂ ਇੱਕ ਤੁਹਾਡੀ ਇੰਟਰਵਿਊ ਸੁਣੀ ਸੀ ਅਨਮੋਲਕ ਬਾਤਰੇ ਦਾ ਹਾਂ ਜੀ ਹਾਂ ਜੀ ਉਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਥੋੜੀ ਜੀ ਵਿਚਾਰ ਵਟਾਂਦਰਾ ਕਰਨੇ ਚਾਹਣਾ ਹਾਂ ਹਾਂ ਜੀ ਹਾਂ ਜੀ ਤੇ ਤੁਸੀਂ ਉਥੇ ਰੱਬ ਦੀ ਹੋਂਦ ਨੂੰ ਲੈ ਕੇ ਕਨਫਿਊਜ਼ ਆਂ ਹਾਂਜੀ ਹਾਂਜੀ ਮੈਂ ਕਿਸੇ ਧਰਮ ਨੂੰ ਨਹੀਂ ਮਾਰਾ ਰੱਬ ਦੀ ਧਰਮ ਦੀ ਨਹੀਂ ਧਰਮ ਦੇ ਦੇਖੋ ਧਰਮ ਦੀ ਮੈਂ ਗੱਲ ਹੀ ਨਹੀਂ ਕੀਤੀ ਮੈਂ ਰੱਬ ਮੈਂ ਅਕਾਲ ਪੁਰਖ ਵਾਹਿਗੁਰੂ ਦੀ ਜਿਹਨੂੰ ਮੁਸਲਮਾਨ ਅੱਲਾਹ ਕਹਿੰਦੇ ਆ ਹਿੰਦੂ ਰਾਮ ਕਹਿੰਦੇ ਆ ਸਿੱਖ ਵਾਹਿਗੁਰੂ ਕਹਿੰਦੇ ਆ ਅੰਗਰੇਜ਼ ਗॉड ਕਹਿੰਦੇ ਆ ਮੈਂ ਉਹਦੀ ਗੱਲ ਕਰਦਾ ਹਾਂ ਹਾਂਜੀ ਹਾਂਜੀ ਰੱਬ ਦੀ ਹਾਂ ਜੀ ਹਾਂ ਜੀ ਤੇ ਤੁਸੀਂ ਉੱਥੇ ਕਿਹਾ ਵੀ ਰੱਬ ਦੀ ਹੋਂਦ ਨੂੰ ਲੈ ਕੇ ਮੈਂ ਕਨਫਿਊਜ਼ ਹਾਂ ਹਾਂ ਜੀ ਹਾਂ ਜੀ ਕੀ ਕਨਫਿਊਜ਼ਨ ਹੈ ਜੀ ਤੁਹਾਡੇ ਵੀਰ ਜੀ ਮਨ ਵਿੱਚ ਤੁਸੀਂ ਬੰਦੇ ਬਹੁਤ ਵਧੀਆ ਸੀਗੇ ਤੇ ਇਸ ਕਰਕੇ ਮੈਨੂੰ ਤੁਹਾਡੇ ਨਾਲ ਗੱਲ ਕਰਨੀ ਪਈ ਵੀ ਬੰਦਾ ਕਿੱਦਾਂ ਮੁੜ ਤੁਰਿਆ ਉਤਰੇ ਕਈ ਵਾਰ ਪਾੜੀ ਆਈ ਨਾਲੇਦਾ ਕਿ ਰੱਬ ਦੀ ਸਮਝ ਨਹੀਂ ਲੱਗਦੀ ਕਿ ਰੱਬ ਹੈ ਕਿ ਨਹੀਂ ਹੈ ਤੇ ਇੰਨਾ ਜ਼ਰੂਰ ਹੁੰਦਾ ਕਿ ਕੋਈ ਇਹ ਕੁਦਰਤ ਆ ਜਿਹੜੀ ਸੰਸਾਰ ਨੂੰ ਚਲਾ ਰਹੀ ਐ ਕੋਈ ਸ਼ੈ ਐ ਕੋਈ ਤਾਕਤ ਐ ਇਹ ਉਹ ਕੁਦਰਤ ਕਿਹਨੇ ਬਣਾਈ ਆ ਜੀ ਜਿਹੜੀ ਸੰਸਾਰ ਨੂੰ ਚਲਾ ਰਹੀ ਆ ਤੇ ਇਹੋ ਤੇ ਕਨਫਿਊਜ਼ ਆ ਦਿਮਾਗ ਇਹਨਾਂ ਚੀਜ਼ਾਂ ਨਹੀਂ ਦੇਖੋ ਇੱਕ ਕੁਦਰਤ ਆ ਤੇ ਇੱਕ ਕੁਦਰਤ ਨੂੰ ਚਲਾਉਣ ਵਾਲਾ ਹਾਂਜੀ ਕੁਦਰਤ ਉਹ ਜਿਹੜੀ ਕਾਇਨਾਤ ਆ ਪੂਰੀ ਹਾਂਜੀ ਹਾਂਜੀ ਤੇ ਉਹਨੂੰ ਚਲਾਉਣ ਵਾਲਾ ਜਿਹੜਾ ਆ ਜੀ ਕੁਦਰਤ ਨਹੀਂ ਕੁਦਰਤ ਨਹੀਂ ਚਲਾ ਰਹੀ ਕੁਦਰਤ ਨੂੰ ਚਲਾ ਰਿਆ ਆ ਕੋਈ ਹਾਂਜੀ ਹਾਂਜੀ ਉਹ ਕੌਣ ਆ ਜੀ ਆ ਮੈਂ ਕੀ ਕਹਿ ਸਕਦਾ ਇਸ ਚੀਜ਼ ਬਾਰੇ ਮੇਰੇ ਵੀਰ ਉਹਨੂੰ ਹੀ ਰੱਬ ਕਿਹਾ ਜਾਂਦਾ ਹੈ ਜਿਹੜਾ ਕੁਦਰਤ ਨੂੰ ਚਲਾਉਂਦਾ ਜਿਸ ਨੇ ਕੁਦਰਤ ਸਾਰੀ ਸਜਾਈ ਉਹਨੂੰ ਹੀ ਰੱਬ ਕਿਹਾ ਜਾਂਦਾ ਹਾਂਜੀ ਹਾਂਜੀ ਹੁਣ ਦੁੱਧਿਆ ਦੁੱਧ ਦੇ ਵਿੱਚ ਕੇ ਆ ਮੱਖਣ ਆ ਸਭ ਕੁਛ ਆ ਉਹ ਦੇਸਦਾ ਹਾਂਜੀ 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 ਨਹੀਂ ਦਿੰਦਾ ਨਹੀਂ ਦਿੰਦਾ ਨਾ ਹਾਂਜੀ ਤੇ ਤੂੰ ਉਥੇ ਇੱਕ ਹੋਰ ਗੱਲ ਕੀਤੀ ਸੀ ਵੀ ਮੈਂ ਪੜ ਹੀ ਨਹੀਂ ਲਿਆ ਉਹ ਵੀਰ ਪੜਿਆ ਨਹੀਂ ਤੂੰ ਹੂੰ ਜੇ ਪੜਿਆ ਹੁੰਦਾ ਹਨਾ ਤਾਂ ਰੱਬ ਦੀ ਹੋਂਦ ਤੋਂ ਤੂੰ ਮੂਨ ਕਰਨਾ ਹੁੰਦਾ ਜੇ ਜੇ ਤੂੰ ਰੱਬ ਦੀ ਹੋਂਦ ਤੋਂ ਮੂਨ ਕਰਿਆ ਫੇਰ ਤੂੰ ਧਾਰਮਿਕ ਗੀਤ ਕਿਉਂ ਲਿਖਦਾ ਇਹ ਹੁਣ ਵੇਖਿਓ ਹੁਣ ਮੇਰੇ ਗੀਤਾਂ ਚ ਪੁਰਾਣੇ ਪਹਿਲਾਂ ਵੀ ਲਿਖੇ ਹੋਣਗੇ ਤੇ ਹੁਣ ਵਾਲੇ ਗੀਤਾਂ ਚ ਧਾਰਮਿਕ ਨਹੀਂ ਹੈਗੇ ਹੁਣ ਉਹ ਤ੍ਰਯੋਧਿਆ ਬਹਾਦਰਾਂ ਦੇ ਤੇ ਯੋਧੇ ਬਹਾਦਰ ਯੋਧੇ ਯੋਧੇ ਬਹਾਦਰ ਕਿਹਨੇ ਪੈਦਾ ਕੀਤੇ ਹਾਂਜੀ ਹਾਂਜੀ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਦੀ ਬਾਹਰ ਲਿਖੀ ਆ ਹਾਂਜੀ ਹਾਂਜੀ ਫਿਰ ਚਾਰ ਸਹਿਬਜਾਂ ਬਾਰੇ ਵੀ ਲਿਖੇ ਮੈਂ ਤੇਰੇ ਦੇਖੇ ਸੀ ਕਿ ਮੈਂ ਫੇਸਬੁੱਕ ਤੇ ਹੀ ਖੋਲ ਕੇ ਹਾਂਜੀ ਹਾਂਜੀ ਤੇ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਬਾਰੇ ਕੀ ਨਜ਼ਰੀਆ ਤੇਰਾ ਹਾਂਜੀ ਉਹ ਬਲੀ ਸੂਰਮੇ ਹੀ ਬਸ ਇੱਥੇ ਤੱਕ ਹੀ ਇੱਥੋਂ ਤੱਕ ਹੀ ਸੀਮਤ ਸੀਗੇ ਜੀ ਉਹ ਇਹ ਹੁਣ ਮੇਰੀ ਜਿੰਨੀ ਕੁ ਪਹੁੰਚ ਆ ਉਥੋਂ ਤੱਕ ਤੇ ਮੈਂ ਕਹਿ ਸਕਦਾ ਕਈ ਵਾਰੇ ਜਿੱਥੇ ਤੱਕ ਤੇਰੀ ਪਹੁੰਚ ਆ ਉਹ ਪਹੁੰਚ ਨੂੰ ਤੂੰ ਇਹ ਨਾ ਨਾ ਕਹਿ ਵੀ ਤੂੰ ਇਦਾਂ ਕਹਿ ਵੀ ਮੈਂ ਰੱਬ ਨੂੰ ਦੇਖ ਹੀ ਨਹੀਂ ਸਕਦਾ ਵੀ ਮੇਰੇ 'ਚ ਉਹ ਕਾਬਲੀਅਤ ਨਹੀਂ ਹੈ ਇਹ ਤੂੰ ਕਹਿ ਸਕਦਾ ਇਹ ਨਹੀਂ ਕਹਿ ਸਕਦਾ ਵੀ ਰੱਬ ਹੈ ਕਿ ਨਹੀਂ ਹੈ ਹਾਂਜੀ ਹਾਂਜੀ ਤੂੰ ਇਹ ਕਹਿ ਸਕਦਾ ਵੀ ਰੱਬ ਨੂੰ ਦੇਖਣ ਦੇ ਦੇਖਣ ਲਈ ਮੇਰੇ ਕੋਲ ਨਜ਼ਰੀਆ ਨਹੀਂ ਹੈ ਉਹ ਮੇਰੇ ਕੋਲ ਅੱਖ ਨਹੀਂ ਹੈ ਜਿਸ ਦੇ ਨਾਲ ਰੱਬ ਨੂੰ ਦੇਖਿਆ ਜਾਂਦਾ ਪਰ ਇਹ ਨਹੀਂ ਤੂੰ ਕਹਿ ਰਿਹਾ ਤਾਂ ਵੀ ਰੱਬ ਹੈ ਨਹੀਂ ਹਾਂਜੀ ਹਾਂਜੀ ਮੈਂ ਕਹਾਂਦਾ ਰੱਬ ਤਾਂ ਨਹੀਂ ਚਲੋ ਮੈਂ ਜਿਆਦਾ ਹੀ ਸੀਤੋਂ ਹੀ ਕਹਿਣਾ ਹੈ ਨਾ ਕਿ ਨਰਕ ਸਵਰਗ ਦੀਆਂ ਗੱਲਾਂ ਹੁੰਦੀਆਂ ਇਹ ਸੱਚੀਆਂ ਚੀਜ਼ਾਂ ਹੋਣਗੀਆਂ ਗੁਰਨਾਮਕ ਨਹੀਂ ਗੁਰਬਾਣੀ ਨੂੰ ਤੂੰ ਮੰਨਦਾ ਹਾਂਜੀ ਹਾਂਜੀ ਤੇ ਗੁਰਬਾਣੀ ਕਦੀ ਪੜੀ ਤੂੰ ਇਹ ਮੈਂ ਇੰਨੀ ਗੁਰਬਾਣੀ ਨਹੀਂ ਪੜੀ ਭਾਈ ਗੁਰਦਾਸ ਜੀ ਦੀ ਵੀ ਤੂੰ ਵਾਰ ਵਿੱਚ ਗਾਈ ਹੋਈ ਆ ਹਾਂਜੀ ਹਾਂਜੀ ਤੇ ਉਹ ਗੁਰਬਾਣੀ ਆ ਜੋ ਭਾਈ ਗੁਰਦਾਸ ਸਾਹਿਬ ਜੀ ਨੇ ਲਿਖੀ ਆ ਹਾਂਜੀ ਹਾਂਜੀ ਤਾਂ ਫੇਰ ਜੇ ਤੂੰ ਗੁਰਬਾਣੀ ਪੜ੍ਹੀ ਨਹੀਂ ਸਚਣਾ ਜੇ ਤੂੰ ਤਰਕ ਨਹੀਂ ਕਰ ਸਕਦਾ ਗੁਰੂ ਨਾਨਕ ਪਾਸ਼ਾ ਕਹਿੰਦੇ ਆ ਧਰਮ ਰਾਏ ਜਬ लेखा ਮੰਗੇ ਕਿਆ ਮੁਖ ਲੈ ਕੇ ਜਾਏਗਾ ਹਾਂਜੀ ਹਾਂਜੀ ਤਾਂ ਫੇਰ ਦੱਸ ਧਰਮਰਾਜ ਕਿੱਥੇ ਬੈਠਾ ਉਹ ਹੁਣ ਤੇਰੀ ਮੰਜੀ ਥੱਲੇ ਤਾਂ ਨਹੀਂ ਨਾ ਬੈਠਾ ਨਾ ਤੇਰੀ ਮੰਜੀ ਦੇ ਉੱਤੇ ਬੈਠਾ ਠੀਕ ਆ ਲਿਆ ਉਦਾਂ ਦਾ ਮੂਰੇ ਉਹ ਮੂਰਖ ਜਿਹੜਾ ਤੇਰੀ ਹੈ ਨਾ ਸੁਣ ਕੇ ਦਲੀਲ ਨੂੰ ਵਾ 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 ਕਰੀ ਜਾਂਦਾ ਸਿਰੇ ਦਾ ਮੂਰਖ ਮੈਂ ਉਹਨੂੰ ਕਹੂੰਗਾ ਉਹਨੂੰ ਤੇਰੇ ਤੋਂ ਵੱਡਾ ਵੱਡਾ ਮੂਰਖ ਕਹੂੰਗਾ ਮੈਂ ਕਵਾਤਰੇ ਨੂੰ ਇਹਨਾ ਚਲੋ ਇਹ ਮਰਿਆਦਾ ਜ਼ਰੂਰ ਰੱਖੋ ਨਹੀਂ ਮੇਰੀ ਗੱਲ ਸੁਣੋ ਵੀਰ ਨਹੀਂ ਨਹੀਂ ਮੇਰੀ ਗੱਲ ਸੁਣੋ ਨੀਤਾ ਦੀ ਗੋਲੀ ਜ ਮਰਿਆਦਾ ਨਹੀਂ ਹੈਗੀ ਮਰਿਆਦਾ ਇੱਕ ਮਿੰਟ ਮਰਿਆਦਾ ਇੱਕ ਮਿੰਟ ਉਹਦੇ ਲਈ ਮਰਿਆਦਾ ਕੀ ਰੱਖ ਸਕਦਾ ਮੈਂ ਇੱਕ ਤੂੰ ਕਹਤਾ ਵੀ ਨਹੀਂ ਮੇਰੀ ਗੱਲ ਸੁਣ ਤੂੰ ਕਹਤਾ ਵੀ ਰੱਬ ਦੀ ਹੋਂਦ ਹੈ ਨਹੀਂ ਠੀਕ ਆ ਹੁਣ ਜੇ ਮੈਂ ਵੀ ਤੇਰੀ ਗੱਲ ਇਹ ਘਟੀਆ ਗੱਲ ਸੁਣ ਕੇ ਵਾਹ ਵਾਹ ਕਰਾਂ ਫੇਰ ਮੈਂ ਤੇਰੇ ਤੋਂ ਵੱਡਾ ਮੂਰਖ ਹੋਇਆ ਨਹੀਂ ਨਹੀਂ ਮੈਂ ਵਾਹ ਵਾਹ ਤੂੰ ਹੀ ਨਾ ਕਰੋ ਨਾ ਕਿ ਨਹੀਂ ਇੱਕ ਮਿੰਟ ਮੈਂ ਨਾ ਕਿ ਮੈਂ ਤੈਨੂੰ ਸਮਝਾਉਣ ਦੀ بجائے ਤੇਰੀ ਗੱਲ 'ਚ ਹਾਮੀਦਾਰ ਬਣਾ ਭਾਗੀਦਾਰ ਬਣਾ ਫੇਰ ਮੈਂ ਤੇਰੇ ਤੋਂ ਵੀ ਵੱਡਾ ਸਦਾਈ ਹੋ ਗਿਆ ਇਹਨਾਂ ਮੈਂ ਨਹੀਂ ਮਤਲਬ ਕਹਿ ਰਿਹਾ ਕਿ ਤੁਸੀਂ ਮੇਰੀ ਗੱਲ ਨੂੰ ਹਮੇਂ ਭਰੋ ਪਰ ਮੈਂ ਕਹਿੰਨਾ ਕਿ ਤੁਸੀਂ ਗੱਲ ਕਰੋ ਮੇਰੀ ਗੱਲ ਨੂੰ ਕਟੋ ਪਰ ਮਰਿਆਦਾ ਚ ਨਹੀਂ ਮਰਿਆਦਾ ਚ ਮੈਂ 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 ਮਰਿਆਦਾ ਦੇ ਵਿੱਚ ਮੈਂ ਕੋਈ ਉਹਨੂੰ ਗਲਤ ਸ਼ਬਦ ਵਰਤਿਆ ਮੂਰਖ ਨੂੰ ਮੂਰਖ ਹੀ ਕਿਹਾ ਜਾਂਦਾ ਆ ਨਾ ਕਿ ਮੈਂ ਉਹਨੂੰ ਕੋਈ ਨਾਂ ਮਾ ਭੈਣ ਦੀ ਕੋਈ ਗਾਲ ਨਹੀਂ ਕੱਢ ਸਕਦਾ ਕਿਉਂਕਿ ਉਹਦੀਆਂ ਮਾਵਾ ਭੈਣਾ ਮੇਰੀਆਂ ਮਾਵਾ ਭੈਣਾ ਠੀਕ ਆ ਹੁਣ ਮੂਰਖ ਹੀ ਹੋਰ ਲਈ ਮੈਂ ਸ਼ਬਦ ਵਰਤ ਸਕਦਾ ਉਹ ਤੇਰੇ ਤੋਂ ਵੱਡਾ ਵੀ ਮੂਰਖ ਨਿਕਲੇ ਜਿਹੜਾ ਤੇਰੀ ਗੱਲ ਸੁਣ ਕੇ ਨਾ ਕਿ ਤੈਨੂੰ ਸਮਝਾਉਣ ਦੀ ਬਜਾਏ ਤੇਰੀ ਗੱਲ ਸੁਣ ਕੇ ਵਾਹ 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 ਕਰੀ ਜਾਂਦਾ ਮੂਰੇ ਕੀ ਕਹੋਂਗੇ ਤੁਸੀਂ ਉਹਨੂੰ ਹੁਣ ਮੰਨ ਲਾ ਵੀ ਮੈਂ ਤੇਰੇ ਮੂਰੇ ਕੋਈ ਇਤਾਂ ਦੀ ਘੱਟੀਆਂ ਗੱਲ ਕਰਦਾ ਤੂੰ ਉਹਨੂੰ ਸੁਣ ਕੇ ਵਾਹ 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 ਕਰੀ ਜਾਏਂਗਾ ਤਾਂ ਤੂੰ ਸਦਾਈ ਹੋਇਆ ਮੇਰੇ ਤੋਂ ਵੱਡਾ ਕਿ ਮੈਂ ਤੇਰੇ ਤੋਂ ਵੱਡਾ ਹੋਇਆ ਹਿੰਦੀ ਭਾੜਾ ਦੀ ਬੋਲੀ ਨਹੀਂ ਸਹੀ ਅਜਾ ਤੂੰ ਮੈਂ ਰੱਬ ਨੂੰ ਨਹੀਂ ਮੰਨਦਾ ਤੇ ਮੈਂ ਕਿੱਥੇ ਨਹੀਂ ਰੱਬ ਨੂੰ ਤੂੰ ਨਹੀਂ ਮੰਨਦਾ ਨਹੀਂ ਰੱਬ ਨੂੰ ਮੰਨ ਕੇ ਵੀ ਕਿ ਤਰ੍ਹਾਂ ਦਾ ਲੈ ਜਾ ਤਾਡਾ ਬੋਲੇਂ ਚ ਮੈਂ ਕੀ ਗਲਤ ਗਿਆ ਦੱਸ ਕੀ ਗਲਤ ਗਿਆ ਦੱਸ ਕੀ ਗਲਤ ਕਿਹਾ ਮੈਂ ਦੱਸ ਨਹੀਂ ਪਰ ਲੈ ਜਾ ਨਹੀਂ ਨਾ ਮੇਰਾ ਮੈਨੂੰ ਲੈ ਜਾ ਨਹੀਂ ਨਹੀਂ ਲੈ ਇੱਕ ਮੈਡਮ ਮੈਂ ਤੈਨੂੰ ਰਿਸਪੈਕਟ ਦੇ ਕੇ ਕੋਈ ਗਾਲ ਕੱਢਾਂ ਉਹ ਲੈ ਜਾ ਛੇ ਪਤਾ ਕੀ ਦਾਵਾ ਹੁਣ ਮੈਂ ਕਿੱਡਾ ਬਰੀ ਤੁਸੀਂ ਇੱਕ ਤੈਨੂੰ ਬੋਲਦੇ ਇਕ ਤਾਂ ਇਹ ਮੂਰਖ ਇਹ ਇੱਕ ਇਹ ਜਿਹੇ ਸ਼ਬਦ ਬੋਲਨੇ ਜਿਹੜਾ ਜਿਹੜਾ ਹੈ ਨਾ ਤੁਹਾਨੂੰ ਸ਼ਬਦ ਹੁੰਦਾ ਉਹ ਬਹੁਵਚਨ ਹੋ ਜਾਂਦਾ ਤੇ ਜਿਹੜਾ ਤੂੰ ਸ਼ਬਦ ਹੁੰਦਾ ਉਹ ਇੱਕ ਸ਼ਬਦ ਹੁੰਦਾ ਤੇ ਹੁਣ ਤੁਸੀਂ ਵੀ ਦਰੀਲਾ ਨਾਲ ਇੱਕ ਜਿਹੜੀ ਰਿਸਪੈਕਟਡ ਫੋਲ ਗੱਲ ਨੂੰ ਕਾ ਕਟਰੇ ਜੋ ਪਰ ਜਿਹੜਾ ਤੁਹਾਡਾ ਨਹੀਂ ਨਹੀਂ ਇਹ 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 ਰਿਸਪੈਕਟਡ ਗੱਲ ਨਹੀਂ ਹੈ ਵੀ ਰੱਬ ਦੀ ਹੋਂਦ ਤੋਂ ਆਪਾਂ ਮੁਨਕਰ ਹੋਣਾ ਇਹ ਰਿਸਪੈਕਟਡ ਗੱਲ ਨਹੀਂ ਹੈ ਮੁਨਕਰ ਉਹ ਹੁੰਦਾ ਕਿ ਮੇਰੀ ਕਿੱਥੋਂ ਤੱਕ ਪਹੁੰਚ ਆ ਫਿਰ ਉਹ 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 ਤੂੰ ਦੱਸ ਨਾ ਵੀ ਤੇਰੀ ਮੇਰੀ ਵੀ ਮੇਰੀ ਪਹੁੰਚ ਹੀ ਇੱਥੋਂ ਤੱਕ ਆ ਵੀ ਮੈਂ ਰੱਬ ਨੂੰ ਦੇਖ ਹੀ ਨਹੀਂ ਸਕਦਾ ਫਿਰ ਇਹ ਨਹੀਂ ਕਹਿ ਸਕਦਾ ਵੀ ਤੂੰ ਰੱਬ ਹੈ ਹੀ ਨਹੀਂ ਨਾ ਨਾ ਮੈਂ ਆਖਿਆ ਮੇਰੀ ਨਜ਼ਰ ਤੇ ਨਹੀਂ ਹੈਗਾ ਮੈਂ ਇਹ ਨਹੀਂ ਕਹਿ ਰਹਾ ਬਹ ਹੈ ਮੈਂ ਕਹਿਆ ਮੈਂ ਕਨਫਿਊਜ਼ ਹਾਂ ਰੱਬ ਹੈ ਚਾਹ ਨਹੀਂ ਹੈ ਹੋਰ ਫਿਰ ਇਹਦੇ ਵਿੱਚ ਮੈਂ ਇਹ ਥੋੜੀ ਕਹੇ ਸੰਸਾਰ ਚ ਨਹੀਂ ਹੈਗਾ ਮੈਂ ਤਾਂ ਆਪਣੀ ਨਜ਼ਰੀ ਨਜ਼ਰੀ ਉੱਤੇ ਦੱਸੀ ਹੈ ਨਾ ਹਾਂ ਮੈਂ ਇਹ ਚੀਜ਼ ਨਹੀਂ ਕਹਾਂ ਕਿ ਸੰਸਾਰ ਚ ਰੱਬ ਨਹੀਂ ਹੈਗਾ ਪਹਿਲਾਂ ਮੈਂ ਕਿਹਾ ਜੇ ਪਹਿਲਾਂ ਤੂੰ ਕਹਿੰਦਾ ਕੁਰਬਾਨੀ ਨੂੰ ਮੰਨਦਾ ਨਹੀਂ ਫਿਰ ਤੂੰ ਕਹਿੰਦਾ ਕੁਰਬਾਨੀ ਨੂੰ ਮੰਨਦਾ ਤੇ ਕੁਰਬਾਨੀ ਦਾ ਸਾਰਾ ਹੀ ਰੱਬ ਦਾ ਧਿਆਨ ਕਰਦੀ ਹੈ ਵੀ ਰੱਬ ਹੈ ਗੁਰਬਾਣੀ ਸਾਡੇ ਬੋਲਣ ਦੇ ਲਹਿਜੇ ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਅਕਾਲ ਉਸਤਤ ਲਿਖਿਆ ਅਕਾਲ ਉਸਤਤ ਉਹ ਰੱਬ ਦੀ ਉਸਤਤ ਲਿਖੀ ਆ ਇਹ ਨਾ ਤੂੰ ਆਪਾਂ ਇਹ ਚੀਜ਼ਾਂ ਤੇ ਦੇਖੋ ਆਪਾਂ ਇਹ ਚੀਜ਼ਾਂ ਤੇ ਮੰਨ ਲੈਨੇ ਆ ਕਿ ਰੱਬ ਹੈਗਾ ਪਰ ਨਾ ਆਪਾਂ ਇਹ ਚੀਜ਼ ਮੰਨਦੇ ਕਿਸੇ ਨੂੰ ਬੋਲਣਾ ਕਿਉਂਕਿ ਰੱਬ ਇਹ ਗੁਰਬਾਣੀ ਕਹਿ ਰਹੀ ਆ ਕਿ ਤੁਸੀਂ ਰਿਸਪੈਕਟ ਦਿਓ ਇਸੇ ਨਾਲ ਨਹੀਂ ਸਹਿਮਤ ਨਹੀਂ ਗੁਰਬਾਨੀ ਤਾਂ ਇਹ ਵੀ ਕਹਿੰਦੀ ਆ ਗੁਰ ਕੀ ਨਿੰਦਾ ਸੁਣੇ ਨਾ ਕਾਂ ਅਸੀਸ਼ ਭਿੱਟ ਤੇਸ ਕਰੇ ਸੰਗਰਮਾ ਨਾ ਨਹੀਂ ਨਿੰਦਾ ਹੋਰ ਹੁੰਦੀ ਆ ਨਿੰਦਾ ਹੋਰ ਹੁੰਦੀ ਆ ਇੱਕ ਮਿੰਟ ਮੈਂ ਮੈਂ ਕਹਿ ਦਮਾ ਵੀ ਚਰਨ ਲਖਾਰੀ ਹੈ ਹੀ ਨਹੀਂ ਚਰਨ ਲਖਾਰੀ ਹੈ ਹੀ ਨਹੀਂ ਇਹ ਕੀ ਹੋਇਆ ਨਹੀਂ ਇਹ ਨਿੰਦਾ ਨਹੀਂ ਹੋਈ ਤੁਸੀਂ ਕਹੋਗੇ ਚਰਨ ਲਖਾਰੀ ਹੈ ਹੀ ਨਹੀਂ ਇਹ ਨਿੰਦਾ ਨਹੀਂ ਹੈਗੀ ਪਰ ਚਰਨ ਲਖਾਰੀ ਤਾਂ ਹੈ ਨਾ ਹਾਂ ਤੁਸੀਂ ਵਿੱਚ ਮਾਰੀ ਕਰੋਗੇ ਕੋਈ ਗਲਤ ਕਰੋਗੇ ਜਾਂ ਕੁਝ ਬੋਲੋਗੇ ਉਹ ਨਿੰਦਾ ਹੋਗੀ ਫਿਰ ਤੈਨੂੰ ਕੌਣ ਚਲਾਉਂਦਾ ਆ ਤੈਨੂੰ ਕੌਣ ਚਲਾਉਂਦਾ ਕੋਣ ਬਹੀਮ ਨਹੀਂ ਤੈਨੂੰ ਕੌਣ ਨਹੀਂ ਨਹੀਂ ਤੈਨੂੰ ਤੈਨੂੰ ਕੌਣ ਚਲਾਉਂਦਾ ਇਹ ਦੱਸ ਆਪਾਂ ਇਸ ਤਰ੍ਹਾਂ ਦੇ ਵਿਚਾਰਾਂੇ ਪਾਵਾਂਗੇ ਫਿਰ ਤੂੰ ਹੀ ਦੂਜੇ ਪਾਸੇ ਆਏ ਨਾ ਦੂਜੇ ਪਾਸੇ ਕਿੱਧਰ ਨੂੰ ਆ ਜਾਣਾ ਭਰਾ ਫਿਰ ਤੁਹਾਡਾ ਬੋਲ ਚੱਲ ਫਿਰ ਉਹ ਜਿਹਾ ਆਏ ਨਾ ਨਹੀਂ ਨਹੀਂ ਦੂਜੇ ਪਾਸੇ ਨਹੀਂ ਨਹੀਂ ਤੈਨੂੰ ਕੌਣ ਚਲਾਉਂਦਾ ਆ ਤੂੰ ਜਿਹੜੇ ਸਾਹ ਲੈਣਾ ਉਹ ਕੌਣ ਦਿੰਦਾ ਆ ਤੂੰ ਆਪ ਸਾਹ ਲੈਣਾ ਉਹਨਾਂ ਆਹ ਤਾਡੀ ਬੋਲੀ ਉਸ ਕਿਤਰਾ ਦੀ ਤੁਸੀਂ ਆਏ ਜਿਵੇਂ ਤੁਹਾਡਾ ਮਨ ਹੁੰਦਾ ਕਿ ਇਹਦੀ ਇਹਨੇ ਆ ਗੱਲ ਕਹੀ ਤੇ ਕਹੀ ਕਿਉਂ ਨਹੀਂ ਮੈਨੂੰ ਮੈਂ ਤਾਂ ਤੈਨੂੰ ਸਵਾਲ ਪੁੱਛਦਾ ਤੂੰ ਮੇਰੇ ਤੋਂ ਛੋਟ ਆਇਆ ਮੈਂ 55 ਸਾਲ ਦਾ ਤੇਰੇ ਨਾਲੋਂ ਤੇਰੀ ਉਮਰ ਕਿੰਨੀ ਹੋ ਗਈ ਮੇਰੀ ਹੋਣੀ 35 36 ਸਾਲ 35 36 ਸਾਲ ਤੇ 26 ਸਾਲ ਦਾ ਮੇਰਾ ਮੁੰਡਾ ਆ ਤੇ ਮੈਂ 55 ਸਾਲ ਦਾ ਮੈਂ ਹੁਣ ਕਿਤਨਾ ਗੱਲ ਕਰਾਂ ਤਾ ਨੇ ਵਰ ਰਹਿਤਾ ਜਨਨ ਲੈ ਜਾ ਕਠੋਰ ਆ ਕਿ ਜਿਵੇਂ ਕੋਈ ਇਹਨੇ ਗੁਨਾਹ ਕੀਤਾ ਤੇ ਹਲੇ ਜਿਨੇ ਤੈਨੂੰ ਪੈਦਾ ਕੀਤਾ ਜਿਹਦਾ ਤੂੰ ਰੋਜ਼ ਅੰਨ ਖਾਣਾ ਜਿਹਦੇ ਤੂੰ ਉਹ ਹਵਾ ਲੈਣਾ ਜਿਹਦੀ ਤੂੰ ਸੂਰਜ ਦੀ ਰੋਸ਼ਨੀ ਸਭ ਕੁਝ ਜਿਹਦਾ ਤੂੰ ਖਾਣਾ ਤੂੰ ਉਹਨੂੰ ਹੀ ਉਹਦੇ ਤੋਂ ਮੁਨਕਰ ਹੋ ਕੇ ਕਹਿੰਦਾ ਹਲਕਣਾ ਨਹੀਂ ਕੀਤਾ ਸਜਣਾ ਸਤਕੇ ਜਾਈਏ ਤੇਰੇ ਲਖਾਰੀ ਪੰਦੇ ਉਹੋ ਹੀ ਉਹੋ ਹੀ ਰੱਬ ਤੇ ਧਾਰਮਿਕ ਗੀਤ ਕੱਢ-ਕੱਢ ਕੇ ਤੂੰ ਪ੍ਰਮੋਸ਼ਨ ਭਾਰਦਾ ਤੇ ਉਹਦੀ ਹੋਣ ਤੋਂ ਮੁਨਕਰ ਹੋਈ ਜਾਣਾ ਇਹ ਹੁਣ ਮੇਰਾ ਇੱਕ ਨਾ ਨਜ਼ਰੀਆ ਵਾ ਮੈਂ ਇੰਨਾ ਵੀ ਬੰਦੇ ਨੂੰ ਇੰਨਾ ਵੀ ਬੰਦੇ ਨੂੰ ਨਹੀਂ ਪੜਨਾ ਚਾਹੀਦਾ ਵੀ ਜਿਹਨੇ ਸਭ ਕੁਝ ਦਿੱਤਾ ਹਨਾ ਤੂੰ ਉਹਦੇ ਤੋਂ ਹੀ ਮੁਨਕਰ ਹੋ ਜਵੇਂ ਇੰਨਾ ਵੀ ਨਹੀਂ ਪੜਨਾ ਚਾਹੀਦਾ ਬੰਦੇ ਨੂੰ ਤੇਰੇ ਪੜੇ ਲਿਖੇ ਨਾਲੋਂ ਹਜ਼ਾਰਾਂ ਅਨਪੜ ਚੰਗੇ। ਇਹ ਤੂੰ ਇੱਕ ਵਾਰੀ ਮੇਰੇ ਕੋਲ ਆ ਕੇ ਬੋਹਗੇ ਨਾ। ਤੇ ਮਹਾਰਾਜ ਕਹਿੰਦੇ ਨਹੀਂ ਕਹਿੰਦਾ ਕਿ ਨੂੰ ਕੋ ਪ੍ਰੀਮਾ ਆ ਕੇ ਵਿਚਾਰ ਕਰੋਗੇ ਤੇ ਮੈਂ ਕਬੀਰ ਜੀ ਕਬੀਰ ਜੀ ਕਹਿੰਦੇ ਕਬੀਰ ਸਾਖਤ ਸੰਗ ਨਾ ਕੀਜੀਏ ਦੂਰੇ ਜਾਈਏ ਭਾਗ। ਸਾਖਤ ਬੰਦੇ ਆ ਸਾਖਤ ਕਿਹਾ ਆ ਬੁਰੇ ਬੰਦੇ ਨੂੰ। ਤੂੰ ਕਹਿੰਦਾ ਤੇਰੇ ਕੋਲ ਆ ਕੇ ਬੈਠਾ ਮੈਂ। ਕਬੀਰ ਜੀ ਕਹਿੰਦੇ ਸਾਖਤ ਠੀਕ ਹੈ ਕਬੀਰ ਸਾਖਤ ਸੰਗ ਨਾਲ ਕੀਜੀਏ ਦੂਰੇ ਜਾਈਏ ਭਾਗ ਸਾਖਤ ਤੇ ਸੂਕਰ ਭਲਾ ਰੱਖੇ ਆਛਾ گاਉ ਕਬੀਰ ਜੀ ਕਹਿੰਦੇ ਸਾਖਤ ਬੰਦੇ ਨਾਲੋਂ ਬੁਰੇ ਬੰਦੇ ਨਾਲੋਂ ਸੂਰ ਚੰਗਾ ਜਿਹੜਾ ਗੰਦਗੀ ਖਾ ਕੇ ਆਪਣੇ ਸ਼ਹਿਰ ਨੂੰ ਸਾਫ਼ ਰੱਖਦਾ ਤੇ ਤੂੰ ਕਹਿੰਦਾ ਮੈਂ ਤੇਰੇ ਕੋਲ ਆ ਕੇ ਬੈਠਾ ਮੈਨੂੰ ਰੱਬ ਤੇਰਾ ਪਰਛਾਵਾਂ ਬਿਨਾਂ ਦਵਾ